ਵੱਡੀ ਖਬਰ ਆ ਰਹੀ ਹੈ ਤਰਨਤਾਰਨ ਤੋਂ, ਜਿੱਥੇ ਦਰਬਾਰ ਸਾਹਿਬ ਤਰਨਤਾਰਨ ਦੀ ਮੁੱਖ ਬਾਈ ਦੀ ਦਰਸ਼ਨੀ ਡਿਓਢੀ ਨੂੰ ਢਾਹੁਣ ਨੂੰ ਲੈ ਕੇ ਕਾਰ ਸੇਵਾ ਵਾਲੇ ਬਾਬਾ ਜਗਤਾਰ ਸਿੰਘ ਦੇ ਸੇਵਕਾਂ ਦਾ ਸਿੱਖ ਸੰਗਤਾਂ ਨਾਲ ਤਿੱਖਾ ਟਕਰਾਅ ਹੋ ਗਿਆ। ਕਾਰ ਸੇਵਕਾਂ ਵੱਲੋਂ ਅੱਧੀ ਰਾਤ ਨੂੰ ਜਦ ਸੈਂਕੜਿਆਂ ਦੀ ਗਿਣਤੀ ਵਿੱਚ ਜਦ ਦਰਸ਼ਨੀ ਡਿਓਢੀ ਨੂੰ ਜਦ ਢਾਹੁਣ ਦੀ ਕੋਸ਼ਿਸ਼ ਕੀਤੀ ਗਈ ਤਾਂ ਪੂਰਾ ਸ਼ਹਿਰ ਇਸ ਦੇ ਵਿਰੋਧ ਵਿੱਚ ਆ ਗਿਆ ਤੇ ਮੰਗ ਕਰਨ ਲੱਗਾ ਕਿ ਇਸ ਇਤਿਹਾਸਿਕ ਅਤੇ ਧਾਰਮਿਕ ਧਰੋਹਰ ਨੂੰ ਢਾਹੁਣ ਦੀ ਬਜਾਏ ਰਿਪੇਅਰ ਕੀਤਾ ਜਾਵੇ। ਸਥਿਤੀ ਤਣਾਅਪੂਰਨ ਹੋਣ ਤੇ ਭਾਰੀ ਪੁਲਿਸ ਫੋਰਸ ਨਾਲ ਮੌਕੇ ਤੇ ਪਹੁੰਚੀ। ਡੀਐਸਪੀ ਸਿਟੀ ਵੱਲੋਂ ਦਖਲਅੰਦਾਜ਼ੀ ਕਰਕੇ ਕਾਰ ਸੇਵਾ ਦਾ ਕੰਮ ਪ੍ਰਸ਼ਾਸਨ ਦੇ ਅਗਲੇ ਹੁਕਮਾਂ ਤੱਕ ਬੰਦ ਕਰਵਾ ਕੇ ਲੋਕਾਂ ਨੂੰ ਸ਼ਾਂਤ ਕਰਵਾ ਕੇ ਆਪੋ ਆਪਣੇ ਘਰਾਂ ਨੂੰ ਤੋਰਿਆ ਗਿਆ।
ਜਿਹੜੇ ਸ਼੍ਰੋਮਣੀ ਕਮੇਟੀ ਦੇ ਇਹਨਾਂ ਦੇ ਕਾਲਜ ਆ, ਇਹਨਾਂ ਦੇ ਸਕੂਲ ਆ, ਆਖੋ ਕੋਈ ਸਿੱਖ ਬੱਚਾ ਫ੍ਰੀ ਪੜਦਾ? ਅਸੀਂ ਸਿੱਖ ਬੱਚੇ, ਅਸੀਂ ਸਿਰ ਦਿੱਤੇ ਆ, ਪੰਜ ਸਿਰ ਦਿੱਤੇ ਆ 1921 ਦੇ ਸਾਕੇ ਦੇ ਵਿੱਚ। ਬਾਬਾ ਜੀ, ਸਾਡਾ ਅੱਜ ਵੀ ਨਾ ਯੋਗਾ ਯੋਗਾ।
ਮੈਂ ਖਲੋਤਾ ਨਾ, ਮੈਂ ਜ਼ਿੰਮੇਵਾਰ ਬੰਦਾ ਆ, ਠੀਕ ਹੈ? ਤੁਸੀਂ ਜਾਓ, ਇਹ ਥੋੜਾ ਵੀ ਮੈਂ ਢਵਾਉਣ ਆਇਆ ਵਾਂ, ਮੈਂ ਲੜਾਈ ਰੋਕਣ ਆਇਆ, ਠੀਕ ਹੈ? ਜੇਕਰ ਤੁਸੀਂ ਆਂਦੇ ਜੇ ਵੀ ਰੋਕੇ ਜਾਣਾ ਆ ਤੇ ਫਿਰ ਚੁੱਪ ਕੀਤੀ ਤੇ ਕੋਈ ਜਕਾਰਾ ਨਾ ਛੱਡੇ, ਠੀਕ ਹੈ? ਕੋਈ ਜਕਾਰਾ ਨਾ ਛੱਡੇ।
ਤੇਰੇ ਪਿਓ ਦਾ ਘਰ, ਤੇਰੇ ਘਰ ਚ ਕੋਈ ਸੱਟ
ਸਾਡੇ ਬਾਪ ਦਾ ਘਰ ਆ।
ਬਿਲਕੁਲ ਸਹੀ ਗੱਲ ਹੈ।
ਮੈਂ ਆਪ।
ਮੌਕੇ ਤੇ ਮੌਜੂਦ ਸੰਗਤਾਂ ਵੱਲੋਂ ਸਵਾਲ ਉਠਾਏ ਜਾ ਰਹੇ ਸਨ ਕਿ ਅੱਧੀ ਰਾਤ ਨੂੰ ਚੋਰਾਂ ਦੀ ਤਰ੍ਹਾਂ ਹਿੰਸਕ ਤਰੀਕੇ ਨਾਲ ਦਰਸ਼ਨੀ ਡਿਓਢੀ ਕਿਉਂ ਢਾਈ ਜਾ ਰਹੀ ਹੈ ਅਤੇ ਸਿੱਖਾਂ ਦੀਆਂ ਅਨਮੋਲ ਇਤਿਹਾਸਿਕ ਧਰੋਹਰਾਂ ਨੂੰ ਕਾਰ ਸੇਵਾ ਦੇ ਨਾਂ ਤੇ ਕਿਉਂ ਢਾਈ ਢੇਰੀ ਕੀਤਾ ਜਾ ਰਿਹਾ ਹੈ ਤੇ ਸ਼੍ਰੋਮਣੀ ਕਮੇਟੀ ਕਿਸ ਦੇ ਇਸ਼ਾਰਿਆਂ ਤੇ ਮੂਕ ਦਰਸ਼ਕ ਬਣੀ ਤਮਾਸ਼ਾ ਦੇਖ ਰਹੀ ਹੈ। ਤਰਨਤਾਰਨ ਤੋਂ sachdipattaritv ਦੀ ਰਿਪੋਰਟ।
ਹਾਂਜੀ, ਮੈਂ ਭੇਜਦੇ ਸੀ ਮੈਨੂੰ, ਉਹ ਫਿਰ ਬਾਹਰ ਨੂੰ ਗਿਆ, ਅਨੰਦਪੁਰ ਸਾਹਿਬ ਗਿਆ, ਇਹਨੇ ਵੇਖਿਆ ਨਹੀਂ ਲੱਗਦਾ।
ਹੁਣ ਭੇਜ।
ਹਾਂਜੀ।
ਹੁਣ ਭੇਜ।
ਤੇ ਸਿੱਖ ਜੋ ਸਿੱਖ ਕੌਮ ਆਂਦੀ ਆ ਨਾ, ਜੋ ਸੰਗਤ ਆਂਦੀ ਆ, ਉਹ ਹੋਣਾ ਚਾਹੀਦਾ। ਸੰਗਤ ਦੇ ਨਾਲ ਸਾਰੇ ਜਾਣੇ ਖੜੇ ਆ।
ਲਾਲੀ ਭਾਜੀ ਇੱਕ ਮਿੰਟ, ਲਾਲੀ ਭਾਜੀ ਇੱਕ ਮਿੰਟ ਸਰ,
ਇਹ ਕੋਈ ਧੜੇ ਬੰਦੇ ਵਾਲੇ ਕੰਮ ਨਹੀਂ ਹੋਣਾ ਚਾਹੀਦਾ।
ਹਾਂਜੀ ਹਾਂਜੀ,
ਚਲੋ ਛੱਡੋ ਨਾ। ਜਿਹੜੀ ਇਹ ਇਮਾਰਤ ਜਿਹੜੀ ਦਰਸ਼ਨ ਢਾਈ ਜਾ ਰਹੀ ਹੈ ਜੀ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ ਜੀ?
ਅਸੀਂ ਤੇ ਇਹ ਆਨੇ ਆ ਜੀ, ਜੋ ਸੰਗਤ ਆਂਦੀ ਆ ਨਾ, ਸੰਗਤ ਦੇ ਸਹਿਯੋਗ ਨਾਲ ਗੁਰੂ ਘਰ ਦਾ ਕੰਮ ਹੈ, ਇਹਦੇ ਵਿੱਚ ਸਿਆਸਤ ਨਹੀਂ ਹੋਣੀ ਚਾਹੀਦੀ। ਸੰਗਤ ਦੇ ਜੋ ਸੁਪਰੀਮ ਸੰਗਤ ਹੈ, ਸੰਗਤਾਂ ਦੀ ਹੈ, ਇਸੇ ਨੂੰ ਰਿਪੇਅਰ ਤੇ ਇਸੇ ਨੂੰ ਬਾਬਾ ਜੀ ਨੂੰ ਬੇਨਤੀ ਕਰਾਂਗੇ ਰਿਪੇਅਰ ਕਰੇ। ਇਹਦੀ ਕੋਈ ਪਰਮਿਸ਼ਨ ਨਹੀਂ ਹੈਗੀ ਕਿ ਇਹਨੂੰ ਢਾਇਆ ਜਾਵੇ, ਤੇ ਅਸੀਂ ਵੀ ਨਹੀਂ ਚਾਹੁੰਦੇ। ਜੇਕਰ ਇਹ ਮਜ਼ਬੂਤ ਆ ਔਰ ਸਟਰੋਂਗਲੀ ਹੈ ਤੇ ਇਹਨੂੰ ਨਹੀਂ ਢਾਉਣਾ ਚਾਹੀਦਾ।
ਇਹ ਗਲਤ ਹੋ ਰਿਹਾ ਜਿਹੜਾ ਹੋ ਰਿਹਾ।
ਜੇ ਭਾਜੀ ਕਿਲੇ ਮੇਨਟੇਨ ਹੋ ਸਕਦੇ ਨੇ, ਪੁਰਾਣੇ ਕਿਲੇ
ਜੀ ਜੀ
ਇਹ ਲਾਲੀ ਭਾਜੀ ਇਹ ਗਲਤ ਹੋ ਰਿਹਾ ਜੋ ਹੋ ਰਿਹਾ ਤੇ
ਉਹਨੂੰ ਢਾਹ ਕੇ ਥੋੜੀ ਬਣਾਉਂਦੇ ਪਏ ਨੇ।
ਹਾਂਜੀ ਜੀ,
ਇਹ ਜੋ ਹੋ ਰਿਹਾ ਗਲਤ ਹੋ ਰਹੀ, ਫਿਰ ਇਹ ਜਿਹੜੇ ਢਾਈ ਜਾ ਰਿਹਾ ਹੈ।
ਇਹ ਦੇਖੋ ਜੀ, ਜੇ ਇਹ ਖਸਤਾ ਨਹੀਂ ਹੈ ਤੇ ਬਿਲਕੁਲ ਬਾਬਾ ਜੀ ਨੇ ਇਹ ਗਲਤ ਕੀਤੀ ਆ। ਸੰਗਤ ਦੇ ਸਹਿਯੋਗ ਨਾਲ ਸੰਗਤ ਦੀ ਰਾਏ ਲੈ ਕੇ ਕੰਮ ਕਰਨਾ ਚਾਹੀਦਾ।
ਹਾਂਜੀ ਪ੍ਰਧਾਨ ਜੀ, ਤੁਹਾਡਾ ਕੀ ਵਿਚਾਰ ਵਾ?
ਜੋ ਯਾਰ।
ਗੁਰੂ ਘਰ 'ਚ ਸਭ ਤੋਂ ਸੁਪਰੀਮ ਜੋ ਆ ਉਹ ਸੰਗਤ ਆ। ਜੋ ਸੰਗਤ ਕਹਿੰਦੀ ਆ ਉਹਦੇ ਹਿਸਾਬ ਨਾਲ ਬਾਬਾ ਨੂੰ ਅਸੀਂ ਬੇਨਤੀ ਕਰਾਂਗੇ, ਸ਼੍ਰੋਮਣੀ ਕਮੇਟੀ ਦੇ ਅਸੀਂ ਸੰਸਥਾਵਾਂ ਨੂੰ ਬੇਨਤੀ ਕਰਾਂਗੇ ਵੀ ਜੋ ਸੰਗਤ ਚਾਹੁੰਦੀ ਆ, ਕਿਉਂਕਿ ਗੁਰੂ ਨੇ ਕਿਹਾ ਵੀ ਸੰਗਤ ਵਿੱਚ ਹੀ ਸਾਰਾ ਕੁਝ ਆ। ਤੇ ਜੇ ਸੰਗਤ ਇਹ ਗੱਲ ਚਾਹੁੰਦੀ ਆ ਵੀ ਇਹ ਨਹੀਂ ਢੱਠਣੀ ਚਾਹੀਦੀ, ਸੰਗਤ ਦੇ ਜਿਹੜੇ ਜਜ਼ਬਾਤ, ਸੰਗਤ ਦੀ ਜਿਹੜੀ ਭਾਵਨਾਵਾਂ ਇਹਦੇ ਨਾਲ ਜੁੜੀਆਂ ਵਾ, ਤੇ ਉਹਦਾ ਸਤਿਕਾਰ ਕਰਨਾ ਚਾਹੀਦਾ। ਬਹੁਤ ਬਹੁਤ ਧੰਨਵਾਦ।
ਉਹ ਮਨਜ਼ੂਰੀ ਆਪਾਂ ਚੈੱਕ ਕਰ ਸਕਦੇ ਆ, ਬਾਬਿਆਂ ਨੂੰ ਦਿੱਤੀ ਉਹਨਾਂ ਨੇ ਸੇਵਾ, ਆਪਾਂ ਨੂੰ ਤਾਂ ਉੱਥੇ ਰੋਕਣੀ ਚਾਹੀਦੀ ਨਾ ਸ਼੍ਰੋਮਣੀ ਕਮੇਟੀ।
ਕਿਹਨੂੰ ਬਾਬਾ ਕਿਹਨੂੰ ਕਹਿੰਦੇ ਤੁਸੀਂ?
ਨਹੀਂ ਬਾਬਾ ਚਲੋ
ਚੋਰ ਆ, ਚੋਰਾਂ ਨੂੰ ਕਹਿਣਾ ਬਾਬਾ ਦੱਸੋ।
ਇਹਨਾਂ ਚੋਰਾਂ ਨੂੰ ਬਾਬੇ ਕਹੀ ਜਾਂਦੇ ਹੋ।
ਹਾਂ,
ਇੱਕ ਚੋਰ
ਚਲੋ।
ਬੱਕਰੀਆਂ ਚੋਰ ਆ।
ਮਰ ਜਾਏ ਤੇ ਉਹਦਾ ਅੰਗੀਠਾ ਬਣਾ ਦਿੰਦੇ ਨੇ, ਤੇ ਸਾਡੇ ਆ ਬਜ਼ੁਰਗਾਂ ਦੀਆਂ ਬਣਾਈਆਂ ਹੋਈਆਂ ਵਿਰਾਸਤਾਂ ਨੂੰ ਇਹ ਖਸਤਾ ਕਹਿ ਰਿਹਾ। ਕਿੱਧਰੋਂ ਖਸਤਾ ਹੋਈ ਦੱਸੋ?
ਖਸਤਾ ਉਹਦੇ ਨੂੰ ਖਸਤਾ ਹਾਲਤ ਨਹੀਂ ਹੈਗੀ ਜੇ।
ਜਿੱਥੇ ਮਰਜ਼ੀ ਕਰੀਏ, ਪਰ ਇਸ ਘਰ ਵੱਲ ਅਸੀਂ ਗੰਦੀ ਅੱਖ ਕਿਸੇ ਦੀ ਨਹੀਂ ਹੋਣ ਦੇਣੀ।
ਜੀ।
ਆ ਸਾਨੂੰ ਇਹ ਵੜਨ ਦੇਣ ਚਾਹੇ ਨਾ ਵੜਨ ਦੇਣ। ਔਰ ਭਾਈ ਹਜ਼ਾਰਾ ਸਿੰਘ ਤੇ ਭਾਈ ਹਾਕਮ ਸਿੰਘ ਸੀ ਜਿਹੜੇ ਪਹਿਲੇ ਸ਼ਹੀਦ ਹੋਏ ਆ ਤੁਹਾਡੇ ਤਰਨਤਾਰਨ ਸਾਹਿਬ, ਉਦੋਂ ਵੀ ਮਹੰਤਾਂ ਦਾ ਕਬਜ਼ਾ ਸੀ ਤੇ ਮਹੰਤਾਂ ਨੇ ਬਦਮਾਸ਼ੀ ਨਾਲ ਕੀਤਾ ਸੀ ਸਾਰਾ ਕੁਝ।
ਵੀਰ ਵਡਾਲਾ ਵੀਰ ਜੀ, ਬੇਨਤੀ ਆ ਵੀ।
ਮੱਥਾ ਟੇਕ ਲਈਏ ਤੇ ਫਿਰ ਆਪਾਂ ਨਾ।
ਜੇ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਅੱਜ ਹੀ ਸਬਸਕ੍ਰਾਈਬ ਕਰੋ ਅਤੇ ਸਾਡੀ ਲੇਟੈਸਟ ਨਿਊਜ਼ ਤੋਂ ਅਪਡੇਟ ਰਹਿਣ ਲਈ ਬੈਲ ਆਈਕਨ ਤੇ ਕਲਿੱਕ ਕਰੋ।